ਪੰਜਾਬ ਦੇ ਮੰਤਰੀ ਅਨਮੋਲ ਗਗਨ ਮਾਨ ਦੇ ਘਰ ਸ਼ਹਿਨਾਈਆਂ ਵੱਜਣ ਜਾ ਰਹੀਆਂ ਨੇ। ਅਨਮੋਲ ਗਗਨ ਮਾਨ ਵਿਆਹ ਦੇ ਬੰਧਨ 'ਚ ਬੱਝਣ ਜਾ ਰਹੇ ਨੇ। 16 ਜੂਨ ਦੀ ਤਰੀਕ ਫਿਕਸ ਕਰ ਲਈ ਗਈ ਹੈ। ਤੁਹਾਨੂੰ ਜਿਹੜਾ ਅਨਮੋਲ ਗਗਨ ਮਾਨ ਦੇ ਲਾੜਾ, ਜਿਨ੍ਹਾਂ ਨਾਲ ਉਹਨਾਂ ਨੇ ਵਿਆਹਿਆ ਜਾਣਾ ਹੈ, ਹੋਣ ਵਾਲੇ ਪਤੀ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਹਾਂ ਤੇ ਰਾਜਨੀਤਿਕ ਪਿਛੋਕੜ ਦੱਸਦੇ ਹਾਂ ਕਿ ਆਖਰਕਾਰ ਕਿਹੜੀ ਪਾਰਟੀ ਦੇ ਨਾਲ ਅਨਮੋਲ ਗਗਨ ਦੇ ਮਾਨ ਦੇ ਜਿਹੜੇ ਸਹੁਰੇ ਨੇ ਉਹ ਜੁੜੇ ਰਹੇ ਨੇ, ਕਿਹੜੀ ਪਾਰਟੀ ਦੀ ਟਿਕਟ ਤੇ ਵਿਧਾਨ ਸਭਾ 'ਚ ਜਾਂਦੇ ਰਹੇ ਨੇ ਤੇ ਵਿਧਾਨ ਸਭਾ ਦੀਆਂ ਚੋਣਾਂ ਲੜਦੇ ਰਹੇ ਨੇ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਆਮ ਆਦਮੀ ਪਾਰਟੀ ਦੇ ਵਿੱਚ ਵਿਧਾਇਕਾਂ ਦੇ, ਖਾਸ ਕਰਕੇ ਮੰਤਰੀਆਂ ਦੇ ਕਈਆਂ ਦੇ ਵਿਆਹ ਹੋ ਗਏ। ਹੁਣ ਬੀਬਾ ਅਨਮੋਲ ਗਗਨ ਮਾਨ ਦੀ ਜਿਹੜੀ ਹੈ ਵਾਰੀ ਆ ਗਈ ਹੈ। ਉਹਨਾਂ ਦੇ ਵਿਆਹ ਦੀਆਂ ਤਰੀਕਾਂ ਜਿਹੜੀਆਂ ਨੇ ਉਹ ਫਿਕਸ ਕਰ ਲਈਆਂ ਗਈਆਂ ਨੇ। ਬਨੂੜ ਦੇ ਮੰਨੇ ਪਰਵੰਨੇ ਘਰਾਣੇ ਸੋਹੀ ਪਰਿਵਾਰ ਦੇ ਨਾਲ, ਬਲਟਾਣਾ ਦੇ ਸੋਹੀ ਪਰਿਵਾਰ ਦੇ ਨਾਲ ਉਹਨਾਂ ਦਾ ਰਿਸ਼ਤਾ ਜੁੜਨ ਜਾ ਰਿਹਾ। ਉਹਨਾਂ ਦੇ ਸੁਪੁੱਤਰ ਸ਼ਹਿਬਾਜ਼ ਸਿੰਘ ਸੋਹੀ, ਜੋ ਕਿ ਪੇਸ਼ੇ ਵਜੋਂ ਵਕੀਲ ਅਤੇ ਜਿਹੜਾ ਪ੍ਰਾਪਰਟੀ ਦੇ ਕਾਰੋਬਾਰ ਨਾਲ ਸੰਬੰਧ ਰੱਖਦੇ ਆ, ਉਹਨਾਂ ਦੇ ਨਾਲ ਵਿਆਹ ਹੋਣਾ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ ਲਾੜੇ ਦੀਆਂ, ਅਨਮੋਲ ਗਗਨ ਮਾਨ ਦੇ ਹੋਣ ਵਾਲੇ ਪਤੀ ਦੀਆਂ। ਸ਼ਹਿਬਾਜ਼ ਸੋਹੀ ਹੁਣਾਂ ਦਾ ਸਿਆਸੀ ਪਿਛੋਕੜ ਵੀ ਹੈ, ਕਿਉਂਕਿ ਉਹਨਾਂ ਦੇ ਮਾਤਾ ਵੀ ਵਿਧਾਨ ਸਭਾ ਦੀ ਚੋਣ ਲੜ ਚੁੱਕੇ ਨੇ ਕਾਂਗਰਸ ਦੀ ਟਿਕਟ ਦੇ ਉੱਤੇ। ਕਾਂਗਰਸ ਦੇ ਨਾਲ ਲੰਬਾ ਵਾਸਤਾ ਰਿਹਾ, ਉਹਨਾਂ ਦੇ ਪਿਤਾ ਵੀ ਕਾਂਗਰਸ ਨਾਲ ਜੁੜੇ ਰਹੇ ਤੇ ਜਾਣਕਾਰ ਹਲਕੇ ਵੀ ਦੱਸਦੇ ਆ ਕਿ ਉਹਨਾਂ ਦੇ ਦਾਦਾ ਆਜ਼ਾਦ ਤੌਰ ਦੇ ਉੱਤੇ ਜਿਹੜਾ ਚੋਣ ਲੜ ਕੇ ਵਿਧਾਇਕ ਵੀ ਬਣੇ। ਉਹਨਾਂ ਦੇ ਪਿਤਾ ਬੇਅੰਤ ਸਿੰਘ ਦੇ ਬੜੇ ਕਰੀਬੀ ਦੱਸੇ ਜਾਂਦੇ ਆ। ਖਬਰ ਇਹ ਹੈ ਕਿ ਸ਼ਹਿਬਾਜ਼ ਸੋਹੀ ਨੇ ਜਿਹੜੇ ਉਹ ਪੇਸ਼ੇ ਵਜੋਂ ਵਕੀਲ ਨੇ, ਤਸਵੀਰਾਂ ਤੁਹਾਡੀ ਸਕਰੀਨ ਤੇ ਨੇ ਅਤੇ ਉਹ ਜਿਹੜਾ ਇਸ ਸਮੇਂ ਜੀਰਕਪੁਰ ਦੇ ਵਿੱਚ, ਤੁਹਾਨੂੰ ਪਤਾ ਹੀ ਹੈ ਕਿ ਜੀਰਕਪੁਰ ਇਸ ਸਮੇਂ ਪ੍ਰਾਪਰਟੀ ਦੇ ਕੰਮ ਦਾ ਬੜਾ ਤਕੜਾ ਹੱਬ ਹੈ, ਤਾਂ ਉੱਥੇ ਉਹਦੇ ਨਾਲ ਜੁੜੇ ਹੋਏ ਹੈ। ਸ਼ਹਿਬਾਜ਼ ਦੀ ਮਾਤਾ ਸੀਲਮ ਸੋਹੀ ਨੇ ਜਿਹੜਾ ਰਾਜਨੀਤੀ ਦੇ ਵਿੱਚ ਪੈਰ ਰੱਖਿਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ, ਵੱਡੇ ਆਗੂ ਰਹੇ ਨੇ ਤੇ ਸਾਬਕਾ ਵਿੱਤ ਮੰਤਰੀ ਕੈਪਟਨ ਕਮਲਜੀਤ ਦੇ ਖਿਲਾਫ ਕਾਂਗਰਸ ਦੀ ਟਿਕਟ ਤੇ ਚੋਣ ਲੜੀ। ਕਾਂਗਰਸ ਵੱਲੋਂ ਸ਼ਹਿਬਾਜ਼ ਦੀ ਮਾਤਾ ਸੀਲਮ ਨੇ ਜਿਹੜੀ ਹੈ ਉਹ ਚੋਣ ਲੜੀ, ਪਰ ਉਹ 1000 ਦੇ ਕਰੀਬ ਵੋਟਾਂ ਦੇ ਨਾਲ ਹਾਰ ਗਏ। ਜਦੋਂ ਕੈਪਟਨ ਕਮਲਜੀਤ ਸਿੰਘ ਬੜੇ ਹੰਦਿਆਂ ਤੇ ਜਾ ਕੇ ਜਿੱਤੇ ਸਨ, ਉਹ ਚੋਣ ਜਿਹੜੀ ਹੈ ਉਹ ਹਾਰ ਗਏ ਸਨ। ਉਹਨਾਂ ਦੇ ਪਿਤਾ ਜਿਹੜੇ ਹੈ ਉਹ ਵੀ ਰਹੇ ਆ। ਹੁਣ ਇਸ ਸਮੇਂ ਉਹ ਡੇਰਾਬੱਸੀ ਵਿਧਾਨ ਸਭਾ ਹਲਕੇ 'ਚ ਵਿਚਰ ਰਿਹਾ ਉਹਨਾਂ ਦਾ ਪਰਿਵਾਰ। ਤਾਂ ਡੇਰਾਬੱਸੀ ਵਿਧਾਨ ਸਭਾ ਹਲਕਾ ਪਹਿਲਾਂ ਬਨੂੜ ਹੀ ਹੁੰਦਾ ਸੀ। ਨਵੀਂ ਹਲਕਾਬੰਦੀ ਦੇ ਵਿੱਚ ਬਨੂੜ ਹਲਕਾ ਤੋੜ ਕੇ ਜਿਹੜਾ ਉਹ ਡੇਰਾਬੱਸੀ ਨੂੰ ਬਣਾਇਆ ਗਿਆ। ਤਾਂ ਡੇਰਾਬੱਸੀ ਇਸ ਸਮੇਂ ਹਲਕਾ ਹੈ, ਉਹਨਾਂ ਦਾ ਪਰਿਵਾਰ ਉੱਥੇ ਵਿਚਰ ਰਿਹਾ ਸਿਆਸੀ ਤੌਰ ਦੇ ਉੱਤੇ। ਤਾਂ ਇਹ ਇੱਕ ਅਹਿਮ ਗੱਲ ਹੈ। ਬੜੇ ਸਿਆਸੀ ਘਰਾਣੇ ਦੇ ਨਾਲ ਅਨਮੋਲ ਗਗਨ ਮਾਨ ਦਾ ਜਿਹੜਾ ਉਹ ਰਿਸ਼ਤਾ ਜੁੜਨ ਜਾ ਰਿਹਾ ਹੈ। ਆਪਣੇ ਆਪ ਦੇ ਵਿੱਚ ਵੱਡਾ ਸਿਆਸੀ ਘਰਾਣਾ ਜਿਹੜਾ ਹੈਗਾ ਪੰਜਾਬ ਦਾ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਦੇ ਦਾਦਾ ਜੀ ਲਗਾਤਾਰ ਵਿਧਾਇਕ ਬਣੇ ਰਹੇ, ਆਜ਼ਾਦ ਤੌਰ ਤੇ ਜਿੱਤੇ। ਉਹਨਾਂ ਦੇ ਪਿਤਾ ਦਾ ਜਿਹੜਾ ਸਬੰਧ ਹੈ ਉਹ ਵੀ ਰਿਹਾ। 2002 ਦੀ ਵਿਧਾਨ ਸਭਾ ਚੋਣ ਹੈ ਜਿਹੜੀ ਉਹ ਬੀਬਾ ਸੋਹੀ ਨੇ ਲੜੀ ਸੀਗੀ ਕੈਪਟਨ ਕਮਲਜੀਤ ਦੇ ਖਿਲਾਫ, ਤਾਂ 1000 ਵੋਟ ਦੇ ਲਗਭਗ ਫਰਕ ਦੇ ਨਾਲ ਉਹ ਇਹ ਵੋਟ ਚੋਣ ਜਿਹੜੀ ਆ ਉਹ ਹਾਰ ਗਏ ਸਨ। ਕੈਪਟਨ ਕਮਲਜੀਤ ਨੂੰ 51,000 ਵੋਟ ਮਿਲੀ ਸੀ, ਬੀਬਾ ਸੋਹੀ ਨੂੰ 1000 ਵੀ ਨਹੀਂ ਕਹਿ ਲਈ 800, ਬੀਬਾ ਸੋਹੀ ਨੂੰ 50,288 ਵੋਟਾਂ ਮਿਲੀਆਂ ਸੀ, ਤੇ ਲਗਭਗ 800 ਵੋਟ ਦੇ ਫਰਕ ਦੇ ਨਾਲ ਕੈਪਟਨ ਕਮਲਜੀਤ ਉਸ ਵੇਲੇ ਜਿੱਤੇ ਸਨ। ਤਾਂ ਅਨਮੋਲ ਗਗਨ ਮਾਨ ਪੰਜਾਬ ਦੇ ਇਸ ਸਮੇਂ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲਿਆਂ ਦੇ ਮੰਤਰੀ ਨੇ, ਭਾਸ਼ਾ ਮਾਮਲਿਆਂ ਦੇ ਮੰਤਰੀ ਨੇ। ਉਹਨਾਂ ਦਾ ਜਿਹੜਾ ਵਿਆਹ ਹੋਣ ਜਾ ਰਿਹਾ, ਮੰਤਰੀ ਨੇ, ਬਨੂੜ ਦੇ ਨਾਲ ਲੱਗਦਾ ਹੀ ਹਲਕਾ ਖਰੜ ਹੈ। ਖਰੜ ਤੋਂ ਇਸ ਸਮੇਂ ਆਮ ਆਦਮੀ ਪਾਰਟੀ ਦੇ ਪਹਿਲੀ ਵਾਰ ਵਿਧਾਇਕ ਬਣੇ ਆ ਤੇ ਪਹਿਲੀ ਵਾਰ ਹੀ ਮੰਤਰੀ ਬਣ ਗਏ ਆ। ਉਹਨਾਂ ਦਾ ਵਿਆਹ ਹੈ। ਵਿਆਹ ਦੱਸਿਆ ਜਾਂਦਾ ਕਿ ਨਾਡਾ ਸਾਹਿਬ ਜਾਂ ਨਾਭਾ ਸਾਹਿਬ ਦੇ ਵਿੱਚ ਜਿਹੜੀ ਹੈ ਉਹ ਸਾਦੇ ਸਮਾਗਮ ਦੇ ਵਿੱਚ ਲਾਵਾਂ ਲਈਆਂ ਜਾਣਗੀਆਂ, ਆਨੰਦ ਕਾਰਜ ਸੰਪੰਨ ਹੋਣਗੇ ਤੇ ਉਸ ਤੋਂ ਬਾਅਦ ਜਿਹੜਾ ਹੈ ਉਹ ਜੀਰਕਪੁਰ ਦੇ ਇੱਕ ਨਿੱਜੀ ਪੈਲਸ ਦੇ ਵਿੱਚ ਇੱਕ ਵਿਆਹ ਦੀ ਪਾਰਟੀ ਰੱਖੀ ਜਾਏਗੀ। ਸ਼ਹਿਬਾਜ਼ ਸੋਹੀ ਦੇ ਨਾਲ ਅਨਮੋਲ ਗਗਨ ਮਾਨ ਆਪਣੇ ਨਵੇਂ ਸਫ਼ਰ ਦੀ ਸ਼ੁਰੂਆਤ ਕਰਨ ਜਾ ਰਹੇ ਨੇ।